ਹਾਂਜੀ, ਇਹ ਵਾਲਾ ਕਰੇਪ ਦਾ ਸੂਟ ਆਏਗਾ ਜੀ। ਇਹ ਬਨਾਰਸੀ ਦੀ ਸ਼ਰਟ ਆਏਗੀ ਤੇ ਨਾਲ ਬਾਟਮ ਦੇ ਉੱਤੇ ਵਰਕ ਆਏਗਾ ਹੈਂਡ ਵਰਕ ਦਾ। ਤੇ ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ, ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ ਜੀ। ਨਾਲ ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ, ਫੈਂਸੀ ਦੁਪੱਟੇ ਬਣੇ ਹੋਏ ਨੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸਾਰਿਆਂ ਦਾ ਹੀ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਇਹਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਬਹੁਤ ਸਾਰੇ ਕਲਰ ਲੈ ਕੇ ਆਏ ਆ ਤੇ ਗਰਮੀਆਂ ਦੀ ਕਲੈਕਸ਼ਨ ਹੈ। ਬਹੁਤ ਜ਼ਿਆਦਾ ਸਰਦਾਰੀ ਸੂਟ ਨੇ, ਸੋਹਣੇ ਬਣੇ ਹੋਏ ਨੇ ਤੇ ਆਰਡਰ ਕਰ ਸਕਦੇ ਹੋ। ਇਹ ਟੈਬੀ ਸਿਲਕ ਦੇ ਉੱਪਰ ਹੈਂਡ ਵਰਕ ਦੇ ਸੂਟ ਆਉਣਗੇ ਜੀ, ਬਾਟਮ ਵਰਕ, ਬਾਜ਼ੂ ਵਰਕ, ਨਾਲ ਚਨੌਨ ਦਾ ਦੁਪੱਟਾ ਆਏਗਾ। ਇਹ ਵਾਲੇ ਪਿਓਰ ਕੋਟਨ ਦੇ ਸੂਟ ਆਉਣਗੇ, ਉੱਤੇ ਬਹੁਤ ਜ਼ਿਆਦਾ ਸੋਹਣਾ ਸ਼ਰਟ ਦੇ ਉੱਪਰ ਵਰਕ ਆਏਗਾ, ਢਾਈ ਢਾਈ ਮੀਟਰ ਦੀ ਕੱਟ ਆਏਗੀ, ਵਿਦਆਊਟ ਦੁਪੱਟਾ ਨੇ ਜੀ। ਇਹ ਵਾਲੇ ਟੈਬੀ ਸਿਲਕ ਦੇ ਉੱਪਰ ਆਏਗਾ ਸੂਟ ਤੇ ਬਹੁਤ ਜ਼ਿਆਦਾ ਸੋਹਣਾ ਮਹਿੰਦੀ ਫੰਕਸ਼ਨ ਲਈ ਵਧੀਆ ਸੂਟ ਹੈ। ਇਹ ਵਾਲੇ ਵੀ ਪਾਰਟੀ ਵੀਅਰ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਸ਼ਰਾਰਾ ਸੂਟ ਬਣੇ ਹੋਏ ਨੇ। ਇਹ ਵਿਸਕੋਸ ਦੇ ਸੂਟ ਆਉਣਗੇ ਜੀ। ਬਹੁਤ ਹੀ ਜ਼ਿਆਦਾ ਸੋਹਣਾ ਲੇਟੈਸਟ handwork suit ਹੈ, ਨਾਲ ਦੁਪੱਟਾ ਕੰਟਰਾਸਟ ਦੇ ਵਿੱਚ ਆਏਗਾ। ਤੇ ਇਹ ਵਾਲਾ ਮਸਲੀਨ ਕਾਟਨ ਦੇ ਉੱਤੇ ਸੂਟ ਬਣਿਆ ਹੋਇਆ, ਇਹਨੂੰ ਤੁਸੀਂ ਵਧੀਆ ਸੂਟ ਸਟਿਚ ਕਰਵਾ ਕੇ ਬਣਾ ਸਕਦੇ ਹੋ। ਇਹ ਵਾਲੇ ਪਿਓਰ ਕਰੇਪ ਦੇ ਉੱਪਰ ਸੂਟ ਆਉਣਗੇ, ਸਲੀਵਸ ਵਰਕ ਆਏਗਾ ਤੇ ਨਾਲ ਚਨੌਨ ਦਾ ਦੁਪੱਟਾ ਆਏਗਾ। ਇਹ ਵਾਲੇ ਆਉਣਗੇ ਜੀ, ਬਨਾਰਸੀ ਦੇ ਸੂਟ ਬਣੇ ਹੋਏ ਨੇ। ਇਹਨਾਂ ਦਾ ਪ੍ਰਾਈਸ ਹੁਣ ਆਪਾਂ ਘੱਟ ਕਰ ਦਿੱਤਾ ਗਿਆ, ਨਾਲ ਪਲੇਨ ਬਾਟਮ ਆਏਗੀ ਇਹਨਾਂ ਦੀ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ, ਸਾਰੇ ਹੀ ਸੂਟਾਂ ਦੇ ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਪਾਰਟੀ ਵੇਅਰ ਸੂਟ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਆਪਾਂ ਪੂਰੇ ਆਲ ਇੰਡੀਆ ਦੇ ਵਿੱਚ ਵੀ ਡਿਲੀਵਰੀ ਕਰਦੇ ਹਾਂ ਐਂਡ ਵਰਲਡ ਵਾਈਡ ਸ਼ਿਪਿੰਗ ਵੀ। ਆਪਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਆਪਾਂ ਸਟਿਚ ਕਰਕੇ ਭੇਜਦੇ ਹਾਂ। ਕੋਈ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਥੋੜ੍ਹੀ ਜਿਹੀ ਨੈੱਟ ਨਾਲ ਨੈੱਟ ਕਰਕੇ ਪ੍ਰੋਬਲਮ ਆ ਰਹੀ ਹੈ, ਤਾਂ ਤੁਸੀਂ ਜਦੋਂ ਵੀ ਮੈਸੇਜ ਆਉਂਦਾ ਕਰ ਸਕਦੇ ਹੋ। Thank you so.